ਕੀ ਨਾਮ ਆਪਣਾ?
ਮੇਰਾ ਨਾਂ ਜੀ ਸ਼ਕਤੀ।
ਜੀ, ਕੀ ਮਸਲਾ ਕੀ ਹੈ ਆਪਣਾ ਜਿਹੜਾ ਅੱਜ ਪ੍ਰੈਸ ਤੇ ਰੂਬਰੂ ਹੋਏ? ਕਿਹੜਾ ਪਿੰਡ ਉਹਨਾਂ ਦੇ?
ਮਸਲਾ ਜੀ, ਪਿੰਡ ਮੇਰਾ ਸਿੰਬਲ ਚੌਂਕ ਸਟਾਫ ਰੋਡ ਤੇ ਮੈਂ ਰਹਿੰਦਾ। ਮਸਲਾ ਇਹੋ ਜੀ, 8-9 ਮਹੀਨੇ ਤੋਂ ਸਾਨੂੰ ਬਹੁਤ ਤੰਗੀ ਕੀਤਾ ਜਾ ਰਿਹਾ, ਬਹੁਤ ਦਿੱਕਤ ਹੋ ਰਹੀ ਹੈ ਸਾਨੂੰ। ਅਸੀਂ ਕਈ ਦਰਖਾਸਤਾਂ ਪਾ ਚੁੱਕੇ ਹਾਂ ਕਈ ਮੈਟਰਾਂ ਦੇ ਵਿੱਚ। ਸ਼ਕਤੀ ਪੁੱਤਰ ਧਰਮਵੀਰ ਨੇ ਸਾਡੇ ਤੇ ਝੂਠਾ ਪਰਚਾ 18 ਤਰੀਕ ਦਾ ਬਕਵਾ ਬਣਾ ਕੇ 26 ਨੂੰ ਪਰਚਾ ਕੱਟਿਆ ਜਾ ਰਿਹਾ, 1 ਮਹੀਨਾ 10 ਦਿਨ ਬਾਅਦ ਝੂਠਾ ਬਕਵਾ ਬਣਾ ਕੇ ਪਰਚਾ ਕੱਟਿਆ ਜਾ ਰਿਹਾ ਤੇ ਅੱਜ ਤੱਕ ਅਸੀਂ ਘਰੇ ਬੈਠੇ ਹਾਂ ਪਰਚਾ ਕੱਟੇ ਬਾਵਜੂਦ, ਨਾ ਕੋਈ ਇਨਵੈਸਟੀਗੇਸ਼ਨ ਦੇ ਵਿੱਚ, ਨਾ ਕੋਈ ਪੁਲਿਸ ਨੇ ਸਾਡੇ ਘਰੇ ਫੇਰਾ ਮਾਰਿਆ।
ਕੀ ਕਾਰਨ ਕੀ ਹੈ ਜਿਹੜਾ ਪਰਚਾ ਕੱਟਿਆ ਗਿਆ ਤੁਹਾਡੇ ਉੱਪਰ?
ਕਾਰਨ ਇਹੋ ਹੀ ਜੀ, ਰੰਜਿਸ਼ ਹੀ ਹੈ ਜੀ ਉਹਦੀ।
ਕਾਹਦੀ ਰੰਜਿਸ਼ ਹੈ?
ਰੰਜਿਸ਼ ਇਹੋ ਹੀ ਹੈ ਜੀ, ਮੇਰੇ ਬ੍ਰਦਰ ਨੇ ਮੈਰਿਜ ਕਰਾਈ ਸੀ ਤੇ ਉਹਦੇ ਮਾਂ-ਬਾਪ, ਭੈਣ ਭਰਾ ਸਹਿਮਤ ਆ। ਇਹ ਉਹਦੀ ਮਾਸੀ ਦਾ ਬੇਟਾ, ਇਹ ਮੇਰੇ ਬ੍ਰਦਰ ਦੀ ਘਰ ਵਾਲੀ ਦੀ ਮਾਸੀ ਦਾ ਬੇਟਾ ਵਾ ਤੇ ਇਹ ਉਸ ਵਿਆਹ ਨੂੰ ਮਨਾਹੀ ਕਰਦਾ, ਤਾਂ ਕਰਕੇ ਸਾਡੇ ਨਾਲ ਇਹਨੇ ਇਹ ਕੁਛ ਕੀਤਾ ਜੇ। ਇਹ ਲੈ ਦੇ ਕੇ ਪੈਸੇ ਥਾਣਿਆਂ ਚੋਂ, ਤਹਿਸੀਲਾਂ ਚੋਂ। ਅਸੀਂ ਜਦੋਂ ਕੋਈ ਕਾਰਵਾਈ ਕਰਦੇ ਹਾਂ, ਇਹਨੇ ਬਾਹਰ ਸਾਡੇ ਕੈਮਰੇ ਲਵਾਏ ਦੇ ਆ, ਕੈਮਰਿਆਂ ਚੋਂ ਵੇਖ ਕੇ ਬਾਹਰੋਂ ਬਾਹਰ ਭੱਜ ਜਾਂਦਾ ਜੀ। ਇਹ ਸਿਆਸੀ ਪਾਰਟੀਆਂ ਨਾਲ ਇਹਦੇ ਹੱਥ ਜੁੜਦੇ ਆ ਤੇ ਅਸੀਂ ਜਦੋਂ ਕੋਈ ਕਾਰਵਾਈ ਕਰਾਉਣ ਦੀ ਕੋਸ਼ਿਸ਼ ਕਰਦੇ ਆ, ਸਾਡੀ ਕਾਰਵਾਈ ਨੂੰ ਦਬਾਇਆ ਜਾਂਦਾ। ਮੈਂ ਕਈ ਦਰਖਾਸਤਾਂ ਕੈਮਰਿਆਂ ਦੀ ਵੀ ਪਾ ਚੁੱਕਾ ਹਾਂ।
ਹੁਣ ਜਿਹੜੀ ਤੁਹਾਡੇ ਉੱਪਰ FIR ਹੋਈ ਆ, ਉਹ ਕਾਹਦੀ ਹੋਈ ਹੈ?
ਹੁਣ ਸਾਡੇ ਤੇ FIR ਜੀ ਅਸਲੇ ਦੀ ਪਾ ਦਿੱਤੀ ਗਈ ਹੈ, ਹਾਲਾਂਕਿ ਸਾਨੂੰ ਇਸ ਚੀਜ਼ ਦਾ ਪਤਾ ਵੀ ਨਹੀਂ ਹੈ।
ਕਿਹੜੀ ਚੌਂਕੀ ਜਾਂ ਥਾਣਾ ਵਾ ਜਿੱਥੇ FIR?
Symbol ਚੌਂਕੀ ਦਾ ਜੀ, ਸਿੰਬਲ ਚੌਂਕੀ।
ਜੀ, ਕੋਈ ਅਸਲੇ ਦਾ ਕਿੱਦਾਂ ਦੀ FIR ਹੋਈ ਹੈ, ਕੀ ਕਾਰਨ ਹੋਇਆ?
ਕਾਰਨ ਉਹਨਾਂ ਜੀ, ਜਦੋਂ ਸਾਡੇ ਘਰ ਆ ਕੇ ਇਹਨਾਂ ਨੇ 17 ਤਰੀਕ ਨੂੰ ਤੋੜ ਭੰਨ ਕੀਤੀ ਹੈ, ਬਾਬਾ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਬਾਬਾ ਜੀ ਦੀ ਸਹਾਇਤਾ ਨਾਲ ਅਸੀਂ ਉਹਨਾਂ ਤੇ ਕਾਰਵਾਈ ਕਰਵਾਈ, ਉਹਨਾਂ ਤੇ ਪਰਚਾ ਕਰਵਾਇਆ। ਮੇਰੇ ਕੋਲ ਰਿਕਾਰਡਿੰਗਾਂ ਪਾਏ, ਸਾਰਾ ਕੁਝ ਹੀ ਮੇਰੇ ਕੋਲ ਪਿਆ ਜੀ, ਕੈਮਰੇ ਦੀ ਰਿਕਾਰਡ, ਵੀਡੀਓ, ਸਭ ਕੁਝ ਮੇਰੇ ਕੋਲ ਹੈਗਾ ਜੀ। ਤੇ ਅਸੀਂ ਉਹਨਾਂ ਦੀ ਬਾਬਾ ਜੀ ਦੀ ਸਹਾਇਤਾ ਨਾਲ ਪਰਚਾ ਕਰਾਇਆ। ਉਹਨਾਂ ਨੇ ਪਰਚਾ ਕ੍ਰੋਸ ਕਰਨ ਦੇ ਚੱਕਰ ਦੇ ਵਿੱਚ ਸਾਡੇ ਤੇ ਅਸਲਾ ਐਕਟ ਲਗਾ ਕੇ ਸਾਡੇ ਤੇ ਪਰਚਾ ਕਟਵਾ ਦਿੱਤਾ।
ਕੀ ਵਕੂਆ ਕੀ ਬਣਾਇਆ ਜਿਹੜਾ ਅਸਲਾ ਐਕਟ ਲੱਗਾ ਤੁਹਾਡੇ ਤੇ?
ਵਕੂਆ ਇਹੋ ਹੀ ਹੈ ਜੀ, 17 ਤਰੀਕ ਨੂੰ ਉਹਨਾਂ ਸਾਡੇ ਘਰ ਤੋੜ ਭੰਨ ਕੀਤੀ, ਉਹ ਮੇਰੇ ਕੋਲ ਸਾਰਾ ਕੁਝ ਹੀ ਹੈਗਾ ਜੀ। ਉਹਨਾਂ ਨੇ 18 ਤਰੀਕ ਦਾ ਵਕੂਆ 2 ਵਜੇ ਦਾ ਬਣਾਤਾ ਵੀ 2 ਵਜੇ ਉਹਨਾਂ ਦੀ ਭਤੀਜ ਨੂੰ ਸੈਰ ਕਰਨ ਵਾਸਤੇ, ਜੂਸ ਪੀਣ ਵਾਸਤੇ ਆਏ ਇੱਧਰੋਂ ਸਿੰਬਲ ਚੌਂਕ ਤੇ 2 ਵਜੇ ਉਹਨਾਂ ਨੇ ਉਹਦੇ ਪੇਟ 'ਚ ਲੱਤਾਂ ਮੇਰੇ ਫਾਦਰ ਸਾਹਿਬ ਨੇ ਮਾਰੀ ਵੀ, ਮੇਰੇ ਬ੍ਰਦਰ ਨੇ ਮਾਰੀਆਂ, ਫਾਦਰ ਸਾਹਿਬ ਨੇ, ਚਾਚਾ ਜੀ ਨੇ। ਤੇ ਉਹਨਾਂ ਨੇ ਇਹ ਵੀ ਵਕੂਆ ਬਣਾਇਆ ਜੀ ਵੀ ਉਹਨਾਂ ਦੀ ਨੂੰਹ ਦੇ ਅਸਲਾ ਲਾ ਕੇ ਧਮਕੀ ਦਿੱਤੀ ਪਿਸਤੌਲ ਵਿਖਾ ਕੇ। ਤੇ ਪੁਲਿਸ ਨੇ ਬਿਨਾਂ ਇਨਵੈਸਟੀਗੇਸ਼ਨ ਦੇ ਪਰਚਾ ਕੱਟਤਾ ਜੀ। ਸਾਨੂੰ ਇਸ ਚੀਜ਼ ਦਾ ਕੋਈ ਨਹੀਂ ਪਤਾ, ਇਨਵੈਸਟੀਗੇਸ਼ਨ ਤੋਂ ਬਗੈਰ ਪਰਚਾ ਕੱਟਿਆ ਗਿਆ ਹੈ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਉੱਧਰ ਹੀ ਸੁਣਵਾਈ ਜ਼ਿਆਦਾ ਹੋ ਰਹੀ ਹੈ।
ਪੌਜ਼ ਕਰਿਓ। ਹਾਂਜੀ, ਸਭ ਤੋਂ ਪਹਿਲਾਂ ਹੋਵੇ ਆਪਣਾ ਨਾਮ ਤੇ ਸੰਪਰਦਾਇ ਦਾ ਨਾਮ ਦੱਸੋ, ਕਿਹੜੀ NGO ਨਾਲ ਕੰਮ ਕਰਦੇ ਹੋ?
ਜੋ ਬੋਲੇ ਸੋ ਨਿਰਭੈ। ਪਰਮਾਤਮਾ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਮੈਂ ਵਾਲਮੀਕ ਸਮਾਜ ਵੱਲੋਂ ਬਾਬਾ ਹਰਦੇਵ ਨਾਥ ਸ਼ੇਰਗਿੱਲ ਜੀ। ਅੱਜ ਜੋ ਇੱਕ ਮੀਡੀਆ ਰਾਹੀਂ ਆਪਾਂ ਜੋ ਅਸੀਂ ਵਚਨ ਕਰਨ ਲੱਗੇ ਆ, ਜੋ ਇਹਨਾਂ ਦੇ ਨਾਲ ਧੱਕਾ 8-9 ਮਹੀਨੇ ਤੋਂ ਇਹਨਾਂ ਦਾ ਧੱਕਾ ਹੁੰਦਾ ਆ ਜੀ। ਸਿੰਬਲ ਚੌਂਕੀ ਦਾ ਸਵਰਾਜ ASI incharge ਤੇ ਜੋ ਇਹਨਾਂ ਨਾਲ ਧੱਕੇਸ਼ਾਹੀ ਕਰਦਾ ਆ ਰਿਹਾ ਜੀ। ਜੋ ਇਹਨਾਂ ਦੀ ਗਲੀ ਦੇ ਵਿੱਚ 40 ਘਰ ਛੱਡ ਕੇ ਤੇ ਉੱਥੇ ਇਹਨਾਂ ਦੇ ਬੂਹੇ ਦੇ ਸਾਹਮਣੇ ਕੈਮਰੇ ਲਗਾਏ ਜਾ ਰਹੇ ਆ ਤੇ ਪੁਲਿਸ ਨੂੰ ਇਤਲਾਹਾਂ ਬੜੀਆਂ ਦਿੱਤੀਆਂ, ਦਰਖਾਸਤਾਂ ਬੜੀਆਂ ਭੇਜੀਆਂ ਕਿ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ।
ਕਿਉਂਕਿ ਉਹ ਇਹਨਾਂ ਨੂੰ ਇਹ ਪੋਲੀਟੀਸ਼ੀਅਨ ਨੂੰ ਇਹਨਾਂ ਦਾ ਹੱਥ ਹੈਗਾ ਜੀ। ਤੇ ਜੋ ਇਹਨਾਂ ਦੇ ਐਮਸੀ ਵਿੱਚ, ਕਿਉਂਕਿ ਇਹ ਪਤਾ ਨਹੀਂ ਕਿਹਨਾਂ ਨਾਲ ਤਾਲਮੇਲ ਤੇ ਕਾਂਗਰਸ ਨਾਲ ਰੱਖਦੇ, ਅਕਾਲੀ ਰੱਖਦੇ, ਬੀਜੇਪੀ ਦੇ ਨਾਲ, ਪਾਰਟੀ ਰੱਖਦੇ, ਸਾਨੂੰ ਇਹ ਕੋਈ ਨੌਲੇਜ ਨਹੀਂ ਹੈਗੀ। ਬਾਕੀ ਇਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਪੁਲਿਸ ਨੂੰ ਬੇਨਤੀ ਕਰਦੇ ਹਾਂ ਆਪਾਂ ਵੀ ਜੋ ਬਣਦੀ ਕਾਰਵਾਈ ਇਹਨਾਂ ਦੀ ਕੀਤੀ, ਜਿਹੜਾ ਇਹਨਾਂ ਦਾ ਪਰਚਾ ਖਾਰਜ ਹੈ ਨਾ ਜਿਹੜਾ, ਉਹ ਕੀਤਾ ਜਾਵੇ। ਨਹੀਂ ਤੇ 6 ਤਰੀਕ ਵਾਲੇ ਦਿਨ, ਦਿਨ ਮੰਗਲਵਾਰ 10:35 ਤੇ ਜਿਹੜਾ ਧਰਨਾ ਪ੍ਰਦਰਸ਼ਨ ਹੋ ਰਿਹਾ, ਜਦ ਤੱਕ ਪਰਚਾ ਖਾਰਜ ਨਹੀਂ ਹੋਵੇਗਾ, ਓਨਾ ਤੱਕ ਧਰਨਾ ਨਹੀਂ ਚੁੱਕਿਆ ਜਾਏਗਾ ਜੀ।
ਕਿੱਥੇ ਲਾ ਰਹੇ ਹੋ ਧਰਨਾ, ਕਿਹੜੀ ਜਗ੍ਹਾ?
ਇਹ ਗਾਂਧੀ ਚੌਂਕ ਦੇ ਵਿੱਚ ਜੀ।
ਠੀਕ ਹੈ ਜੀ।
ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਪਰਸੋਂ ਦਾ ਹੀ, ਤੇ ਬਾਕੀ 6 ਤਰੀਕ ਨੂੰ ਆਪਾਂ ਜਿਹੜਾ ਧਰਨਾ ਪ੍ਰਦਰਸ਼ਨ ਕਰਨ ਜਾ ਰਹੇ ਹਾਂ, ਅਣਮਿੱਥੇ ਸਮੇਂ ਧਰਨਾ, ਜਦ ਤੱਕ ਇਹ ਮੰਗਾਂ ਪੂਰੀਆਂ ਨਾ ਹੋਣਗੀਆਂ ਤੇ ਓਨਾ ਤੱਕ ਧਰਨਾ ਸਾਡਾ ਜਾਰੀ ਰਹੇਗਾ। ਇੱਕ ਹੋਰ ਮੈਟਰ ਜੀ ਇਹਦਾ, ਇੱਕ ਵਿੱਚ
ਇੱਕ ਨਾ ਆਪ ਜੀ ਵੱਲੋਂ FIR ਕੀਤੀ ਗਈ ਆ, 208 ਨੰਬਰ ਮੁਕੱਦਮਾ, ਤੇ ਉਹ ਅੱਜ ਨਰਾਇਣ ਗਿਰੀ ਦੇ ਬੇਟੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਆ ਵਾਲਮੀਕ ਸਮਾਜ ਦੇ ਆਗੂਆਂ ਸਮੇਤ ਕਿ ਜਿਹੜੀ ਉਹ FIR ਉਹ ਸਾਡੇ ਤੇ ਨਜਾਇਜ਼ ਕੀਤੀ ਗਈ ਹੈ ਜੀ। ਕੀ ਕਹਿਣਾ ਚਾਹੁੰਦੇ ਹੋ ਸਰ?
ਇੱਕ ਜੋਤੀ ਪਤਨੀ ਰੋਹਨ ਨੇ MLR ਜਿਹੜੀ ਉਹ ਹਾਸਲ ਕੀਤੀ ਸੀ, ਉਹ ਉਹਨਾਂ ਨੇ ਲਿਆ ਕੇ ਤੇ ਜਦੋਂ ਉਸ ਦੇ ਆਧਾਰ ਦੇ ਉੱਤੇ ਸਟੇਟਮੈਂਟ ਦਿੱਤੀ ਸਾਡੇ ਕੋਲ 26/7/2024 ਨੂੰ, ਉਹਨਾਂ ਨੇ ਕਿਹਾ ਸੀ ਵੀ ਨਾਰਾਇਣਗਿਰੀ ਤੇ ਇਹਦੇ ਪਰਿਵਾਰਕ ਮੈਂਬਰ ਜਿਹੜੇ ਨੇ, ਉਹਨਾਂ ਨੇ ਸਾਡੇ ਨਾਲ ਕੁੱਟਮਾਰ ਸਾਡੀ ਨਜਾਇਜ਼ ਕੀਤੀ ਹੈ ਤੇ ਥ੍ਰੈਟ ਕੀਤਾ ਹੈ ਅਸਲੇ ਨਾਲ। ਜੋ ਉਹਦੀ ਕੰਪਲੇਂਟ ਸੀ, ਉਹ ਲਿਖ ਕੇ ਸਟੇਟਮੈਂਟ ਦੇ ਆਧਾਰ ਦੇ ਉੱਤੇ, ਸਹੀ ਤੱਥਾਂ ਦੇ ਉੱਤੇ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ ਗਿਆ। ਨਾਲ ਹੀ ਉਹਨੇ ਇਹ ਗੱਲ ਕਹੀ ਸੀ ਵੀ ਇੰਨਾ ਲੰਮਾ ਸਮਾਂ ਜਿਹੜੀ ਕਾਫੀ ਸਾਡੀ ਰਾਜੀਨਾਮੇ ਦੀ ਗੱਲ ਚੱਲਦੀ ਸੀ ਜਿਹੜੀ ਸਿਰੇ ਨਹੀਂ ਚੜ੍ਹੀ, ਤੇ ਜੇ ਅਗਰ ਇਹ ਦੋਸ਼ੀ ਧਿਰ ਨੂੰ ਇਹ ਆ ਵੀ ਸਾਡੇ ਤੇ ਨਜਾਇਜ਼ ਹੋਈ ਹੈ ਤੇ ਇਹਨਾਂ ਦਾ ਅਧਿਕਾਰ ਹੈ, ਇਹ ਆਪਣੀ ਇਨਕੁਆਇਰੀ ਲਾ ਕੇ ਉਹਦੀ ਪੜਤਾਲ ਕਰਾ ਸਕਦੇ।
ਸਾਹਿਬ, ਉਹਨਾਂ ਇੱਕ ਮੰਗ ਵੀ ਕੀਤੀ ਹੈ, ਜੇਕਰ ਕੋਈ ਦੂਜੀ ਧਿਰ ਵੱਲੋਂ ਕੋਈ ਵੀਡੀਓ ਪੇਸ਼ ਕੀਤੀ ਗਈ ਹੈ ਜੀ, ਜਿੱਦਾਂ ਸ਼ਰੇਆਮ ਚੌਂਕ ਦੇ ਵਿੱਚ ਉਹਨਾਂ ਦੋਸ਼ ਲਾਏ ਆ ਕਿ ਸਾਡੇ ਤੇ ਰਿਵਾਲਵਰ ਤਾਣਿਆ ਵਾ।
ਨਹੀਂ, ਅਜੇ ਇਸ ਸਟੇਜ ਤੱਕ ਅਜੇ ਕੋਈ ਵੀਡੀਓ ਪੇਸ਼ ਨਹੀਂ ਕੀਤੀ। ਇਹ ਆਉਣ ਵਾਲੇ ਸਮੇਂ ਦੇ ਵਿੱਚ ਤਫਤੀਸ਼ ਦਾ ਪਾਰਟ ਹੈ, ਜੇ ਕਰ ਦੇਣਗੇ ਤੇ।
ਠੀਕ ਹੈ। ਉਹਨਾਂ ਦਾ ਇੱਕ ਦੋਸ਼ ਹੈ ਜੀ, ਸਾਨੂੰ ਕਾਉਂਸਲਿੰਗ ਵਾਸਤੇ ਇੱਕ ਵਾਰ ਵੀ ਬੁਲਾਇਆ ਨਹੀਂ ਗਿਆ, ਇੱਕ ਮਹੀਨੇ ਬਾਅਦ FIR ਹੋਣ ਡਈ ਹੈ।
ਨਹੀਂ, ਆਲਰੇਡੀ ਜਦੋਂ ਕੰਪਲੇਨੈਂਟ ਇਹ ਗੱਲ ਕਹਿੰਦਾ ਵੀ ਸਾਡਾ ਪਹਿਲੋਂ ਮੁਕੱਦਮਾ ਉਹਨਾਂ ਦਾ ਵੀ ਦਰਜ ਹੋਇਆ ਸੀ। ਜੀ। ਫਿਰ ਇਹਨਾਂ ਨੇ ਇਹ ਗੱਲ ਕਹੀ ਵੀ ਸਾਡੇ ਕੰਪਰੋਮਾਈਜ਼ ਸਾਡਾ ਜਿਹੜਾ ਉਹਦੀ ਰਾਜੀਨਾਮੇ ਦੀ ਗੱਲ ਮੋਹਰ ਦੇ ਬੰਦਿਆਂ ਦੇ ਸਾਡੀ ਚੱਲਦੀ ਹੈ ਤੇ ਸਾਡੀ ਵੀ ਰਿਸਪੌਂਸਿਬਿਲਟੀ ਬਣਦੀ, ਜਦੋਂ ਸਾਡੇ ਕੋਲ ਆਣ ਕੇ ਕੋਈ ਕੰਪਲੇਨੈਂਟ ਆਪਣੀ ਸਟੇਟਮੈਂਟ ਦਿੰਦਾ ਤੇ ਅਸੀਂ ਉਹਦੇ ਲੈਣੀ ਪੈਂਦੀ ਸਟੇਟਮੈਂਟ। ਉਹਦੇ ਆਧਾਰ ਦੇ ਉੱਤੇ ਜੋ ਬਣਦੀ, ਆਪਾਂ ਜੋ ਵੀ ਬਣਦਾ ਸੀ ਉਹ ਕੀਤਾ। ਹੁਣ ਪੜਤਾਲ ਦੇ ਦੌਰਾਨ ਜੇ ਅਗਰ ਕੋਈ ਬੇਗੁਨਾਹ ਪਾਇਆ ਜਾਂਦਾ ਤੇ ਜਾਂ ਇਹ ਆਪਣੀ ਇਨਕੁਆਇਰੀ ਲਾ ਸਕਦੇ ਨੇ, ਲਾ ਸਕਦੇ।
ਉਹਨਾਂ ਦਾ ਇਹੀ ਦੋਸ਼ ਆ ਨਾ ਕਿ ਰੰਜਿਸ਼ ਦੇ ਤਹਿਤ ਸਾਡੇ ਤੇ FIR ਕਰਾਈ ਗਈ ਹੈ ਜੀ।
ਆਲਰੇਡੀ ਇਹਨਾਂ ਦੇ ਪਹਿਲਾਂ ਵੀ ਪਰਚੇ ਇੱਕ ਦੂਜੇ ਚੱਲਦੇ ਨੇ, 354 ਦਾ ਵੀ ਚੱਲਦਾ ਹੈ, ਦੂਸਰੀ ਧਿਰ ਦਾ 307 ਦਾ ਵੀ ਹੈ।
ਜੀ।